ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਸੋਹਣੇ ਸੋਹਣੇ ਪ੍ਰਿੰਟਾਂ ਵਾਲੇ ਵਿਦ ਦੁਪੱਟਿਆਂ ਵਾਲੇ ਸੂਟ ਆਏ ਨੇ ਤੇ ਬਹੁਤ ਸੋਹਣੇ ਨੇ। ਅੱਜ ਤਾਂ ਚੱਕ ਲੋ ਚੱਕ ਲੋ ਹੀ ਹੋ ਗਈ। ਤੇ ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051। ਤੇ ਮੈਂ ਪਟਿਆਲੇ ਤੋਂ ਹੈਗੀ ਆ। ਤੇ ਆ ਤੁਹਾਨੂੰ ਸੋਹਣੇ ਸੋਹਣੇ ਡਿਜ਼ਾਈਨਰ ਦੁਪੱਟਿਆਂ ਵਾਲੇ, ਜਿਵੇਂ ਤੁਸੀਂ ਕਹਿ ਦਿੰਦੇ ਹੋ ਗੁਰਦੁਆਰਾ ਸਾਹਿਬ ਪਾਉਣ ਵਾਸਤੇ ਜਾਂ ਆਮ ਕਿਤੇ ਜਾਣਾ ਹੈ ਨਾ, ਛੋਟੇ ਮੋਟੇ ਫੰਕਸ਼ਨ ਲਈ ਤਿਆਰ ਕਰਨ ਵਾਸਤੇ। ਜੇ ਇਹਨਾਂ ਤੇ ਵਰਕ ਵਗੈਰਾ ਕਰਾਉਣਾ ਤਾਂ ਡਿਫਰੈਂਟ ਕੋਸਟ ਹੋਏਗੀ, ਕਿਉਂਕਿ ਲੇਸਾਂ ਐਡ ਹੋਣਗੀਆਂ, ਵਰਕ ਹੋਏਗਾ, ਹੈ ਨਾ। ਤੇ ਬਾਕੀ ਇਸ ਤਰ੍ਹਾਂ ਜੇ ਤੁਸੀਂ ਲੈਣੇ ਨੇ ਤਾਂ ਇਸ ਤਰ੍ਹਾਂ ਵੀ ਮਿਲ ਜਾਣਗੇ। ਆਹ ਦੇਖੋ, ਇਹ ਸ਼ਿਫੋਨ ਦੇ ਉੱਪਰ ਹੈਗਾ, ਪਿਓਰ ਸ਼ਿਫੋਨ ਦੇ ਉੱਪਰ। ਖੋਲ੍ਹ ਕੇ ਦਿਖਾਓ ਵੀ। ਤੇ ਬਹੁਤ ਸੋਹਣਾ ਸੂਟ ਆ, ਬਹੁਤ ਸੋਹਣਾ ਪ੍ਰਿੰਟ ਹੋਇਆ ਹੋਇਆ। ਹਾਂ, ਤੇ ਇਹਦੇ ਨਾਲ ਦੇ ਆਪਣੇ ਕੋਲ ਚਾਰ ਕੁ ਪੀਸ ਨੇਗੇ ਸਿਰਫ। ਤੇ ਬਲੈਕ ਬਲੂ ਜਿਹਾ ਕਲਰ ਨਹੀਂ ਹੁੰਦਾ ਹੈਗਾ ਜਿਹੜਾ, ਉਸ ਤੇ ਹੈਗਾ। ਤੇ ਆਹ ਸਲਵਾਰ ਆ ਨਾਲ ਦਾ ਦੇਖੋ, ਤੇ ਆਹ ਸ਼ਰਟ ਹੈਗੀ ਆ। ਇਹ ਜਿਹੜੇ ਆਪਾਂ ਪਹਿਲਾਂ ਦਿਖਾਉਂਦੇ ਆ, ਇਹ ਸਾਰੇ ਸੂਟ 5000 ਦੀ ਰੇਂਜ ਦੇ ਵਿੱਚ ਨੇ। ਇਹ ਸ਼ਿਫੋਨ ਦਾ ਹੀ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ ਯੂਨੀਕ ਜਿਹਾ ਪੀਸ ਹੈਗਾ ਤੇ ਮੈਨੂੰ ਬੇਹੱਦ ਪਿਆਰਾ ਲੱਗਿਆ। ਆਹ ਦੇਖੋ, ਤੇ ਇਹਨੂੰ ਤੁਸੀਂ ਹਲਕਾ ਪਾਰਟੀ ਵੀਅਰ ਵੀ ਤੁਸੀਂ ਬਣਾ ਸਕਦੇ ਹੋ। ਆਹ ਦੇਖੋ, ਤੇ ਜਦੋਂ ਇਹਦੇ ਤੇ ਲੇਸਿਸ ਵਗੈਰਾ ਐਡ ਹੋ ਗਈਆਂ, ਜਿਵੇਂ ਚਾਹੇ ਆਪਾਂ ਸਕਿਨ ਕਲਰ ਦੀ ਲਗਾ ਲਓ, ਇੱਕ ਮਿੰਟ ਮਾਸੀ, ਚਾਹੇ ਆਪਾਂ ਸਕਿਨ ਕਲਰ ਦੀ ਲਗਾ ਲਓ, ਚਾਹੇ ਆਪਾਂ ਮਲਟੀ ਲਗਾ ਲਓ, ਹੈ ਨਾ, ਤੇ ਇਹ ਉਹਦੇ ਤੇ ਵਰਕ ਵਗੈਰਾ ਹੋ ਗਿਆ, ਸ਼ਰਟ ਤੇ ਵੀ ਕਰਵਾ ਸਕਦੇ ਆ, ਤਾਂ ਇਹਨੇ ਹੋਰ ਸੋਹਣੀ ਡਿਫਰੈਂਟ ਲੁੱਕ ਦੇਣੀ ਹੈ। ਠੀਕ ਹੈ ਜੀ। ਲਓ, ਆਹ ਸੂਟ ਹੋ ਗਿਆ ਆਪਣਾ। ਲਓ ਜੀ, ਆਹ ਨੈਕਸਟ ਡਿਜ਼ਾਈਨ ਹੈਗਾ। ਇਹਨੂੰ ਤੁਸੀਂ ਗਰਲਿਸ਼ ਲੁੱਕ ਦੇ ਵਿੱਚ ਵੀ ਰੈਡੀ ਕਰ ਸਕਦੇ ਹੋ। ਐਂਡ ਤੁਸੀਂ ਮਤਲਬ ਜੇ ਕੁੜੀਆਂ ਕਤਰੀਆਂ ਨੇ ਪਾਉਣਾ ਤਾਂ ਉਹਦੇ ਤੇ ਐਂਕਰਿੰਗ ਵਗੈਰਾ ਕਰਾ ਕੇ ਸੂਟ ਤੇ ਐਂਡ ਸਲਵਾਰ ਵਰਕ ਕਰਾ ਕੇ ਉਸ ਤਰ੍ਹਾਂ ਵੀ ਰੈਡੀ ਕਰ ਸਕਦੇ ਹੋ। ਆਹ ਦੇਖੋ, ਆਹ ਸ਼ਰਟ ਹੈਗੀ ਹੈ, ਇਹ ਵੀ ਸ਼ਿਫੋਨ ਦਾ ਹੈਗਾ ਤੇ ਆਹ ਇਹਦੀ ਸਲਵਾਰ ਆ ਕਰੇਪ ਦੀ। ਠੀਕ ਹੈ ਜੀ, ਇਹ ਵੀ 5000 ਦੀ ਰੇਂਜ ਦੇ ਵਿੱਚ ਹੈ। ਇਹਦੇ ਵਿੱਚ ਵੀ ਤੁਸੀਂ ਲੈ ਸਕਦੇ ਹੋ ਸੂਟ। ਠੀਕ ਹੈ ਜੀ, ਰਿਪੀਟ ਹੋ ਜਾਣਗੇ ਇਹ। ਤੇ ਇਹਦਾ ਦੁਪੱਟਾ ਵੀ, ਇਹਦਾ ਦੁਪੱਟਾ ਖੋਲ੍ਹ ਕੇ ਦਿਖਾਉਂਦੇ ਆ। ਇਹ ਵੀ ਸ਼ਿਫੋਨ ਦੇ ਉੱਪਰ ਹੈਗਾ। ਲਓ ਜੀ, ਆਹ ਦੇਖੋ, ਤੇ ਇਧਰੋਂ ਦੁਪੱਟਾ ਜਿਹੜਾ ਹੈਗਾ ਇਸ ਤਰ੍ਹਾਂ, ਆਹ ਦੇਖੋ, ਤੇ ਸੈਂਟਰ ਇਹਦਾ ਸੂਟ ਨਾਲ ਦਾ। ਆਹ ਦੇਖੋ, ਉਧਰ ਲੇਸਾਂ ਵਗੈਰਾ ਲਗਾ ਕੇ, ਵਰਕ ਵਗੈਰਾ ਕਰਾ ਕੇ ਵੀ ਤੁਸੀਂ ਇਹਨੂੰ ਬਣਵਾ ਸਕਦੇ ਹੋ। ਆਹ ਸੂਟ ਹੋ ਗਿਆ। ਲਓ ਜੀ, ਆ ਜਿਹੜੇ ਚਾਰ ਸੂਟ ਨੇਗੇ, ਇਹ ਇੰਨਾ ਰਿਪੀਟ ਮੰਗ ਰਹੇ ਨੇ, ਇੰਨੇ ਜ਼ਿਆਦਾ ਉਹ ਹੋਏ ਨੇ, ਇਹ ਬੇਹੱਦ ਰਿਪੀਟ ਹੋਏ ਨੇ। ਤੇ ਹੁਣ ਫੇਰ ਭੈਣਾਂ ਨੇ ਡਿਮਾਂਡ ਕੀਤੀ ਹੈ ਕਿ ਉਹੀ ਸੂਟ ਦੁਬਾਰਾ ਲੈ ਕੇ ਆਓ। ਇਹਦੇ ਤੇ ਆਪਾਂ ਨੇ ਵਰਕ ਕਰਾ ਕੇ ਇੱਕ, ਹੈ ਨਾ, ਐਂਕਰਿੰਗ ਵਗੈਰਾ ਕਰਾ ਕੇ ਬਣਵਾਏ ਸੀ। ਇਹ ਵੀ ਸ਼ਿਫੋਨ ਦੇ ਉੱਪਰ ਹੈਗਾ ਤੇ ਆਹ ਇਹਦੀ ਸਲਵਾਰ ਆ ਕਰੇਪ ਦੀ।
ਤੇ ਇਹ ਵੀ 5000 ਦੀ ਰੇਂਜ ਦੇ ਵਿੱਚ ਹੈਗਾ। ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ। ਇਹਨੂੰ ਵੀ ਤੁਸੀਂ, ਮੈਂ ਪਹਿਲਾਂ ਮਸਟਰਡ ਲੇਸ ਦੀ ਫਿਨਿਸ਼ਿੰਗ ਦੇ ਨਾਲ ਦਿੱਤਾ ਸੀ ਤੇ ਸੂਟ 'ਚ ਵੀ ਲੇਸ ਐਡ ਕਰੀ ਸੀ ਐਂਡ ਸਲਵਾਰ ਵਰਕ ਵੀ ਕਰਿਆ ਸੀਗਾ, ਹਨਾ। ਤੇ ਉਹ ਵਰਕ ਦੇ ਅਕੋਰਡਿੰਗ, ਲੇਸ ਦੇ ਅਕੋਰਡਿੰਗ ਫਿਰ ਬਾਅਦ ਦੇ ਵਿੱਚ ਪ੍ਰਾਈਸ ਡਿਸਾਈਡ ਹੁੰਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਲੈਣਾ ਤਾਂ ਤੁਸੀਂ 5000 ਦਾ ਹੈਗਾ। ਲਓ ਜੀ, ਆ ਵੀ ਸਾਡਾ ਆ ਚਾਰ ਸੂਟ ਨੇ ਜਿਹੜੇ ਸਾਡੇ ਸੁਪਰ ਹਿੱਟ ਹੋਏ ਸੀਗੇ, ਹਨਾ। ਤੇ ਆ ਦੇਖੋ, ਆ ਵੀ ਆ ਮਹਿੰਦੀ ਜੇ ਸ਼ੇਡ ਦੀ, ਇਹਦੇ ਨਾਲ ਕਰੇਪ ਦੀ ਸਲਵਾਰ ਹੈਗੀ ਆ, ਬਹੁਤ ਪਿਆਰਾ ਕਲਰ ਆ। ਐਂਡ ਆ ਸ਼ਰਟ ਆ, ਇਹ ਵੀ ਸ਼ਿਫੋਨ ਦੇ ਉੱਪਰ ਹੈਗਾ ਤੇ ਇਹਦਾ ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਹੋਇਆ। ਬੀਬੀ ਨੂੰ ਟੈਨਸ਼ਨ ਹੋਈ ਹੈ ਵੀ ਨਾਲ ਹੁੰਦੇ ਹੀ ਸੈਟਿੰਗ ਕਰਦਾ, ਕਿਉਂਕਿ ਸਵੇਰ ਸਵੇਰ ਦਾ ਟਾਈਮ ਹੈਗਾ ਤੇ ਐ ਹੁੰਦਾ ਵੀ ਹੋਰ ਵੀ ਘਰ ਦੇ ਕੰਮ ਕਾਰ ਬਹੁਤ ਹੋ ਜਾਂਦੇ ਆ ਸਵੇਰੇ ਸਵੇਰੇ। ਆਹ ਦੇਖੋ ਇਹਦਾ ਡਿਜ਼ਾਈਨਰ ਦੁਪੱਟਾ, ਜਦੋਂ ਤੁਸੀਂ ਇਹਨੂੰ ਰੈਡੀ ਕਰ ਲਿਆ ਤਾਂ ਇਹਦੀ ਲੁੱਕ ਬਿਲਕੁਲ ਡਿਫਰੈਂਟ ਹੋ ਜਾਣੀ ਹੈ, ਕਿਉਂਕਿ ਆਪਣੇ ਪਹਿਲਾਂ ਰੈਡੀ ਹੋ ਕੇ ਵੀ ਗਏ ਹੋਏ ਨੇ। ਤੁਸੀਂ ਇਹ ਲੈ ਸਕਦੇ ਹੋ ਜੀ। ਜੇ ਤੁਸੀਂ ਆਪਣੇ ਟੇਲਰ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉੱਥੋਂ ਵੀ ਕਰਵਾ ਸਕਦੇ ਹੋ, ਸਾਤੋਂ ਕਰਵਾਉਣਾ ਚਾਹੁੰਦੇ ਹੋ, ਸਾਤੋਂ ਵੀ ਕਰਵਾ ਸਕਦੇ ਹੋ। ਨੈਕਸਟ ਹੋ ਗਿਆ ਜੀ ਆ ਫਰੋਜ਼ੀ। ਇਹ ਵੀ ਬੜਾ ਪਿਆਰਾ ਸੂਟ ਆ, ਇਹ ਵੀ ਸਾਡਾ ਬਹੁਤ ਜ਼ਿਆਦਾ ਸੁਪਰ ਹਿੱਟ ਹੋਇਆ। ਆ ਦੇਖੋ, ਆ ਹੈਗੀ ਆ ਸ਼ਰਟ ਸ਼ਿਫੋਨ the and ਨਾਲ ਕਰੇਪ ਦੀ ਸਲਵਾਰ ਹੈਗੀ ਆ ਤੇ ਆ ਇਹਦਾ ਡਿਜ਼ਾਈਨਰ ਦੁਪੱਟਾ। ਬਹੁਤ ਪਿਆਰੇ ਦੁਪੱਟੇ ਨੇ, ਐਨ ਖੁੱਲੇ ਡੁੱਲੇ ਨੇ, ਕੋਈ ਐ ਨਹੀਂ ਹੈਗਾ ਵੀ ਛੋਟੇ ਨੇਗੇ। ਆ ਦੇਖੋ, ਆ ਸਾਈਡ ਤੇ ਆ ਜਾਂਦਾ ਡਿਜ਼ਾਈਨ ਤੇ ਉਹ ਉਧਰ ਆ ਜਾਂਦਾ। ਮੈਂ ਕਹਿੰਦੀ ਹਾਂ ਇਹਦੇ ਨਾਲ ਦੇ ਤਾਂ ਪਤਾ ਨਹੀਂ ਕਿੰਨੇ ਕੁ ਸੂਟ ਬਣ ਕੇ ਚਲੇ ਗਏ ਨੇਗੇ। ਹਲੇ ਵੀ ਭੈਣਾਂ ਕਹਿੰਦੀਆਂ ਨੇ ਕਿ ਰਿਪੀਟ ਲੈ ਕੇ ਆ ਰਾਜਵੀਰ, ਰਿਪੀਟ ਲੈ ਕੇ ਆ। ਬਹੁਤ ਮੁਸ਼ਕਲ ਨਾਲ ਇਹ ਅਰੇਂਜ ਕਰੇ ਨੇ ਜੀ।
ਮਹਾ ਵੀ ਬਹੁਤ ਉਹ।
ਆ ਵੀ ਜੀ ਸਾਡਾ, ਮੈਂ ਕਹਿੰਦੀ ਹਾਂ ਪੁੱਛੋ ਹੀ ਨਾ, ਇਹਨੇ ਤਾਂ ਵਿਚਾਰੇ ਨੇ ਅੰਤ ਨਹੀਂ ਛੱਡਿਆ ਹੈਗਾ। ਆ ਦੇਖੋ, ਇਹ ਹੁਣ ਵੀ ਨਹੀਂ ਰਹਿੰਦਾ ਹੈਗਾ ਬੀਬੀ।
ਸੋਹਣਾ ਵੀ ਤਾਂ ਲੱਗਦਾ।
ਹਾਂ, ਤੇ ਆਹ ਸ਼ਰਟ ਹੈਗੀ ਆ, ਇਹ ਵੀ ਸ਼ਿਫੋਨ ਦੇ ਉੱਪਰ ਹੈਗਾ, ਇਹ ਵੀ 5000 ਦਾ। ਆਹ ਸਲਵਾਰ ਆ ਨਾਲ, ਠੀਕ ਹੈ ਜੀ, ਉਹ ਦੁਪੱਟਾ ਇਹਦਾ। ਤੇ ਇਹ ਤੇ ਵਰਕ ਵਗੈਰਾ ਕਰਾਉਣਾ ਤਾਂ ਉਹਦੇ ਨਾਲ ਹੋ ਜਾਏਗਾ, ਉਹ ਫਿਰ ਡਿਫਰੈਂਟ ਕੋਸਟ ਹੋ ਜਾਂਦੀ ਹੈ। ਇਹ ਵੀ ਸ਼ਿਫੋਨ ਦੇ ਉੱਪਰ ਹੈਗਾ। ਆ ਦੇਖੋ, ਡਿਜ਼ਾਈਨਰ ਦੁਪੱਟਾ, ਐਨ ਖੁੱਲਾ ਡੁੱਲਾ। ਤੇ ਇਹ ਤੁਸੀਂ ਪਾਰਟੀ ਵੀਅਰ ਵੀ ਬਣਾ ਸਕਦੇ ਹੋ ਤੇ ਉੱਦਾਂ ਵੀ ਬਣਾ ਸਕਦੇ ਹੋ, ਜੇ ਸਿੰਪਲ ਸਟਿਚ ਕਰਾਉਣਾ, ਸਿੰਪਲ ਵੀ ਕਰਾ ਸਕਦੇ ਹੋ। ਲਓ ਜੀ, ਆ ਕਾਟਨ ਦੇ ਵਿੱਚ ਹੈਗਾ, ਕਾਟਨ ਦਾ ਸੂਟ। ਲਓ ਜੀ, ਆ ਕਾਟਨ ਦੇ ਵਿੱਚ ਹੈਗਾ, ਇਹ ਗ੍ਰੀਨ ਕਲਰ ਦੀ ਸ਼ਰਟ ਹੈਗੀ ਆ, ਆਹ ਸੈਂਟਰ ਦੇ ਵਿੱਚ ਡਿਜ਼ਾਈਨ ਆ ਜਾਏਗਾ, ਠੀਕ ਹੈ ਜੀ। ਲਓ, ਇਹ ਹੈਗਾ 2950 ਦਾ, 2950 ਦਾ ਆ ਮੈਂ ਦੱਸਦੀ ਹਾਂ, ਹਾਂਜੀ। ਤੇ ਆ ਇਹਦੇ ਨਾਲ ਸਕਿਨ ਸਲਵਾਰ ਹੈਗੀ ਆ। ਆ ਇਹਦਾ ਫਰੰਟ ਆ ਜਾਂਦਾ ਤੇ ਆ ਇਹਦੀ ਪਿੱਛੋਂ ਬੈਕ ਆਏਗੀ, ਠੀਕ ਹੈ ਜੀ। ਆ ਬੈਕ ਆਏਗੀ, ਆ ਸੈਂਟਰ ਦੇ ਵਿੱਚ ਆਹ ਐਡ ਕਰਿਆ ਹੋਇਆ ਐਂਡ ਆ ਹੈਗੀ ਹੈ ਇਹਦੀ ਬਾਜੂ, ਇੱਥੋਂ ਇਹਦੀ ਬਾਜੂ ਨਿਕਲੇਗੀ, ਠੀਕ ਹੈ ਜੀ। ਇਹ ਤੁਸੀਂ ਲੈ ਸਕਦੇ ਹੋ, 2950 ਦਾ ਸੂਟ ਹੈਗਾ ਤੇ ਆਹ ਨਾਲ ਸਲਵਾਰ ਹੈਗੀ ਆ ਤੇ ਆਹ ਡਿਜ਼ਾਈਨਰ ਦੁਪੱਟਾ, ਬੜਾ ਪਿਆਰਾ, ਬਹੁਤ ਸੋਹਣਾ ਡਿਜ਼ਾਈਨਰ ਜਿਹਾ ਦੁਪੱਟਾ। ਇਹਦੇ ਵੀ ਤੁਸੀਂ ਪੀਸ ਜਿੰਨੇ ਮਰਜ਼ੀ ਲੈ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਇੱਧਰ ਫਿਨਿਸ਼ਿੰਗ ਕਰੀ ਹੋਈ ਆ ਦੁਪੱਟੇ ਦੀ ਸਾਈਡ ਤੇ, ਤੇ ਵਿੱਚ ਲਾਈਨਸ ਹੈਗੀਆਂ ਨੇ, ਉਧਰੋਂ ਇਸ ਤਰ੍ਹਾਂ ਬਣਿਆ ਹੋਇਆ। ਬਹੁਤ ਪਿਆਰਾ ਸੂਟ ਹੈਗਾ। ਇਹ ਤੇ ਵਰਕ ਵਗੈਰਾ ਹੋਰ ਕੁਝ ਵੀ ਐਡ ਕਰਨ ਦੀ ਲੋੜ ਨਹੀਂ, ਇਹਨੂੰ ਸਿੰਪਲ ਸਟਿਚਿੰਗ ਨਾਲ ਤੁਸੀਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਆਹ ਜਿਹੜੇ ਆ ਗਏ ਨੇ ਸੂਟ, ਇਹ ਜਾਰਜੱਟ ਦੇ ਆ ਗਏ ਨੇ। ਇਹ ਹੁਣ ਮਿਲ ਜਾਣਗੇ। ਬਹੁਤ ਪਿਆਰੇ ਸੂਟ ਨੇ, ਬਹੁਤ ਸਰਦਾਰੀ ਜਿਹੀ ਲੁੱਕ ਦੇ ਵਿੱਚ ਇਹਦੇ ਡਿਜ਼ਾਈਨ ਹੈਗੇ ਨੇ। ਆ ਦੇਖੋ, ਆਹ ਸ਼ਰਟ ਹੈਗੀ ਆ, ਇਹ 4500 ਦੀ ਰੇਂਜ ਦੇ ਵਿੱਚ ਸੂਟ ਹੈਗਾ, ਠੀਕ ਹੈ ਜੀ। ਆ ਦੇਖੋ, ਇਹ ਸ਼ਰਟ ਬਣੇਗੀ ਐਂਡ ਆ ਨਾਲ ਕਰੇਪ ਦੀ ਸਲਵਾਰ ਹੈਗੀ ਆ ਤੇ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਤੇ ਨਾਲ ਜਾਰਜੱਟ ਦਾ ਹੀ ਦੁਪੱਟਾ, ਐਨ ਖੁੱਲ੍ਹਾ ਡੁੱਲ੍ਹਾ।
ਇਹ ਜਾਰਜੱਟ ਦਾ?
ਜਾਰਜੱਟ ਦਾ ਨਾਲ ਦੁਪੱਟਾ। ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਜਦੋਂ ਅਸੀਂ ਇਹਨੂੰ ਰੈਡੀ ਕਰ ਲਿਆ, ਵਰਕ ਵੁਰਕ ਕਰਕੇ, ਫਿਰ ਇਹਦੀ ਡਿਫਰੈਂਟ ਕਾਸਟ ਹੋ ਜਾਣੀ ਆ। 4500 ਦੀ ਰੇਂਜ ਦਾ ਇਹ ਸੂਟ ਹੈਗਾ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਸੋਹਣਾ। ਤੁਸੀਂ ਇੱਥੋਂ ਮੈਨੂੰ ਸਕਰੀਨਸ਼ਾਟ ਲੈ ਕੇ ਭੇਜਿਓ ਪਲੀਜ਼, ਹਨਾ। ਆਹ ਦੇਖੋ। ਲਓ ਜੀ, ਜਿਹੜਾ ਆਹ ਸੂਟ ਆ, ਉਹਦਾ ਹਲਕੇ ਜਿਹੇ ਕਲਰ ਦਾ ਫਰਕ ਹੈਗਾ। ਉਹਦੇ ਵਿੱਚ ਮਸਟਰਡ ਜ਼ਿਆਦਾ ਐਡ ਕਰਿਆ ਹੋਇਆ ਐਂਡ ਇਹਦੇ ਵਿੱਚ ਮਾਊਸ ਕਲਰ ਹੈਗਾ ਥੋੜ੍ਹਾ ਜਿਹਾ ਜ਼ਿਆਦਾ ਐਡ ਕਰਿਆ ਹੋਇਆ, ਹਨਾ। ਤੇ ਤੁਸੀਂ ਦੇਖ ਕੇ ਮੈਨੂੰ ਸਕਰੀਨਸ਼ਾਟ ਭੇਜ ਦਿਓ। ਆਹ ਦੇਖੋ, ਵਿੱਚੋਂ ਇਹ ਐ ਗ੍ਰੀਨ ਵੀ ਆ, ਬਹੁਤ ਸੋਹਣਾ ਲੱਗਦਾ। ਇਹਦੀ ਮਾਊਸ ਕਲਰ ਦੀ ਸਲਵਾਰ ਹੈਗੀ ਆ, ਮੈਨੂੰ ਦੱਸ ਦਿਓ ਵੀ ਮਾਊਸ ਕਲਰ ਵਾਲਾ ਲੈਣਾ ਅਸੀਂ, ਉਹਦੀ ਸਕਿਨ ਕਲਰ ਦੀ ਸਲਵਾਰ ਹੈਗੀ ਆ, ਠੀਕ ਹੈ। ਇੱਥੋਂ ਸਕਰੀਨਸ਼ਾਟ ਲੈ ਲਿਓ, ਮੈਨੂੰ ਇੱਥੋਂ ਪਤਾ ਚੱਲ ਜਾਏਗਾ। ਤੇ ਆਹ ਦੇਖੋ, ਇਹਦਾ ਵੀ ਦੁਪੱਟਾ ਬਹੁਤ ਪਿਆਰਾ ਤੇ ਜਾਰਜੱਟ ਦਾ ਹੀ ਦੁਪੱਟਾ। ਇਹ ਵੀ 4500 ਦੀ ਰੇਂਜ ਦੇ। ਇੱਕ ਮਿੰਟ ਮਾਸੀ, ਫੜਿਓ ਉਸ ਮਾਰ ਕੇ ਮਾੜਾ ਜਿਹਾ। ਆ ਸੀ, ਇਹ ਵੀ 4500 ਦੀ ਰੇਂਜ ਦੇ ਵਿੱਚ ਹੈਗਾ, ਲਾਈਨਸ ਵਾਲਾ ਐਨ ਖੁੱਲ੍ਹਾ ਡੁੱਲ੍ਹਾ ਦੁਪੱਟਾ। ਬਹੁਤ ਪਿਆਰਾ ਸੂਟ ਆ ਜੀ ਇਹ। ਲਓ ਜੀ, ਆਹ ਉਦੋਂ ਵੀ ਪਿਆਰਾ ਹੈਗਾ। ਇਹ ਵੀ ਮੈਨੂੰ ਲੱਗਦਾ ਸਾਡਾ ਸੁਪਰ ਹਿੱਟ ਹੋਏਗਾ ਡਿਜ਼ਾਈਨ। ਆ ਦੇਖੋ, ਤੇ ਆਹ ਸ਼ਰਟ ਹੈਗੀ ਆ ਐਂਡ ਇਹਦੇ ਨਾਲ ਬਲੈਕ ਕਲਰ ਦੀ ਸਲਵਾਰ ਹੈਗੀ ਆ, ਠੀਕ ਹੈ ਜੀ। ਜਦੋਂ ਇਹਨੂੰ ਵਰਕ ਵਗੈਰਾ ਕਰਾ ਲਿਆ ਜਾਂ ਇਹਦੇ ਤੇ ਪੈਚਸ ਲਾ ਕੇ ਅਸੀਂ ਇਹਨੂੰ ਡਿਜ਼ਾਈਨ ਕੀਤਾ ਤਾਂ ਇਹਨੇ ਹੋਰ ਲੁੱਕ ਦੇਣੀ ਹੈ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਦਿਖਾਉਂਦੇ ਆ। ਇਹ ਵੀ ਜਾਰਜੱਟ ਦਾ 4500 ਦੀ ਰੇਂਜ ਦਾ ਸੂਟ ਹੈਗਾ। ਤੇ ਆਹ ਇਹਦਾ ਡਿਜ਼ਾਈਨਰ ਦੁਪੱਟਾ, ਆਹ ਦੇਖੋ ਕਿੱਡਾ ਪਿਆਰਾ, ਬਹੁਤ ਹੀ ਸੋਹਣਾ ਪੀਸ ਹੈਗਾ। ਤੇ ਇਧਰੋਂ ਇਸ ਤਰ੍ਹਾਂ ਲੱਗਦਾ ਕਿ ਜਿੱਦਾਂ ਟਾਈ ਐਂਡ ਡਾਈ ਹੋਈ ਹੁੰਦੀ ਆ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਇਹਦੇ ਵੀ ਤੁਹਾਨੂੰ ਸੂਟ ਰਿਪੀਟ ਹੋ ਜਾਣੇ ਨੇ। ਤੇ ਲਓ ਜੀ, ਆਹ ਸਾਡਾ ਸੂਟ ਬਹੁਤ ਹੀ ਜ਼ਿਆਦਾ ਸੁਪਰ ਹਿੱਟ ਹੋਇਆ ਸੀ। ਕਈ ਭੈਣਾਂ ਰਹਿ ਗਈਆਂ ਸੀਗੀਆਂ, ਪਰ ਇਹ ਦੁਬਾਰੇ ਆਪਾਂ ਨੇ 2 ਮਹੀਨਿਆਂ ਦੇ ਵਿੱਚ ਤਿਆਰ ਕਰਵਾਇਆ, ਦੁਬਾਰਾ ਆਪਣੇ ਕੋਲ ਰੈਡੀ ਹੋ ਕੇ ਆਇਆ ਇਹ। ਆਹ ਇਹਦੀ ਸ਼ਰਟ ਹੈਗੀ ਆ ਐਂਡ ਆਹ ਹੈਗੀ ਆ ਇਹਦੀ ਸਲਵਾਰ ਬਲੈਕ ਕਲਰ ਦੀ, ਠੀਕ ਆ। ਇਹ ਬਹੁਤ ਭੈਣਾਂ ਮੰਗ ਚੁੱਕੀਆਂ, ਪਰ ਫਿਰ ਮੈਨੂੰ ਉਸ ਟਾਈਮ ਜਵਾਬ ਦੇਣਾ ਪੈ ਰਿਹਾ ਸੀ। ਤੁਸੀਂ ਹੁਣ ਲੈ ਸਕਦੇ ਹੋ। ਇਹ ਜਾਰਜਟ ਦਾ ਹੈਗਾ, 4500 ਇਹਦੀ ਕਾਸਟ ਹੈਗੀ ਆ ਐਂਡ ਬਹੁਤ ਪਿਆਰਾ ਡਿਜ਼ਾਈਨਰ ਦੁਪੱਟਾ। ਹੁਣ ਤੁਸੀਂ ਲੈ ਸਕਦੇ ਹੋ ਜੀ, ਜਿਹਨੇ ਲੈਣਾ ਹੈਗਾ। ਲਓ ਜੀ, ਆਹ ਡਿਜ਼ਾਈਨਰ ਇਹਦਾ ਦੁਪੱਟਾ, ਬਹੁਤ ਪਿਆਰਾ ਸੂਟ ਆ। ਠੀਕ ਹੈ ਜੀ, ਇਹ ਇੱਥੇ ਤੱਕ ਹੋ ਗਏ ਨੇ। ਤੇ ਆਹ ਬਟਰ ਕਾਟਨ ਦਾ ਡਿਜ਼ਾਈਨ ਆਇਆ। ਲਓ ਜੀ, ਆਹ ਬਟਰ ਕਾਟਨ ਦਾ ਡਿਜ਼ਾਈਨ ਆ ਤੇ ਇਹ ਵੀ ਪਿਛਲੇ ਸਾਲ ਆਇਆ ਸੀ ਮੇਰੇ ਕੋਲੇ, ਹੁਣ ਰਿਪੀਟ 'ਚ ਮੰਗਵਾਇਆ। ਤੇ ਇਹਦੀ ਸਲਵਾਰ ਤੇ ਹਲਕਾ ਜਿਹਾ ਸੈਲਫ ਹੈਗਾ। ਇਹ 3250 ਦਾ ਸੂਟ ਆ ਤੇ ਬਹੁਤ ਸੋਹਣਾ। ਹੱਥ ਲਾ ਕੇ ਦੇਖਿਓ ਬੀਬੀ। ਹੁਣ ਬੀਬੀ ਦੱਸੇਗੀ ਵੀ ਸੋਹਣਾ ਕਿ ਨਹੀਂ। ਬੀਬੀ ਦੱਸਿਓ, ਜੇ ਮੇਰੇ ਤੇ ਵਿਸ਼ਵਾਸ ਨਹੀਂ ਤਾਂ ਮਾਤਾ ਤੇ, ਮਾਤਾ ਜੀ ਦੱਸਣਗੇ। ਹੈਂ?
ਬਟਰ ਕਾਟਨ ਤਾਂ ਇੰਨੀ ਕੂਲੀ ਹੈ।
ਦੇਖ ਲੈ। ਹਾਂ, ਦੱਸੋ ਹੁਣ।
ਹਾਂ, ਬਹੁਤ।
ਹੱਥ ਲਾ ਕੇ ਮਲ ਮਲ ਕੇ ਦਿਖਾਉਣਗੇ ਤੁਹਾਨੂੰ। ਲੈ, ਨਾ ਇਹ ਸ਼ਰਿੰਕ ਹੋਵੇ ਜੀ, ਨਾ ਇਹਦਾ ਕਲਰ ਫੇਂਟ ਹੋਵੇ। ਇਸ ਕੱਪੜੇ ਦੀ ਮੈਂ ਫੁੱਲ ਗਰੰਟੀ ਲੈਂਦੀ ਹਾਂ, ਤਾਂ ਕਰਕੇ ਮੈਂ ਬਟਰ ਕਾਟਨ ਹੀ ਯੂਜ਼ ਕਰਦੀ ਹਾਂ। ਇਹ ਬਿਨਾਂ ਦੁਪੱਟੇ ਤੇ 3250 ਦਾ ਹੈਗਾ, ਜਿਹਨੇ ਲੈਣਾ ਤਾਂ ਲੈ ਸਕਦੇ ਹੋ। ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।